ਤੇ ਭਾਜੀ ਸਾਡੇ ਨਾਲ ਜਾ ਰਹੇ। ਅਸੀਂ ਨਾਹਨ ਵੱਲ ਜਾਣਾ ਹੁਣ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਖੜੇ ਹਾਂ ਜੀ Gurudwara Nada sahib, Panchkula ਦੇ ਵਿੱਚ ਪੈਂਦਾ ਇਹ, ਚੰਡੀਗੜ੍ਹ ਦੇ ਨਾਲ ਪੰਚਕੂਲਾ। ਤੇ ਅੱਜ ਆਪਾਂ ਨਵਾਂ ਸਫ਼ਰ ਸ਼ੁਰੂ ਕਰਨ ਜਾ ਰਹੇ ਹਾਂ, ਯਾਤਰਾ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਤੇ ਜਾਵਾਂਗੇ ਜੀ, ਤੇ ਨਾਲ ਨਾਲ ਤੁਹਾਨੂੰ ਵੀ ਦਿਖਾਵਾਂਗੇ ਅੱਗੇ ਦਾ ਸਫ਼ਰ। ਤੇ ਪਹਿਲਾਂ ਆਪਾਂ ਹੁਣ ਪਹੁੰਚੇ ਹੋਏ ਹਾਂ ਜੀ Gurudwara Nada sahib Panchkula, ਤੇ ਚੱਲਦੇ ਹਾਂ ਜੀ ਗੁਰੂ ਘਰ ਦੇ ਅੰਦਰ ਤੇ ਤੁਹਾਨੂੰ ਵੀ ਕਰਵਾਉਂਦੇ ਹਾਂ ਦਰਸ਼ਨ। ਲੋ ਜੀ, ਪਹੁੰਚ ਗਿਆ Gurudwara Nada sahib. ਇਹ ਚੰਡੀਗੜ੍ਹ ਦੇ ਨਾਲ ਪੰਚਕੂਲਾ ਤੇ ਸਥਿਤ ਹੈ Gurudwara Nada sahib. ਦਸਵੀਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਹੈ। ਸੋ ਚੱਲਦੇ ਹਾਂ ਜੀ ਗੁਰੂ ਘਰ ਦੇ ਅੰਦਰ ਤੇ ਸਾਡੇ ਨਾਲ ਨਾਲ ਤੁਸੀਂ ਵੀ ਕਰਿਓ ਦਰਸ਼ਨ। ਬਹੁਤ ਹੀ ਆਲੀਸ਼ਾਨ ਤੇ ਸੁੰਦਰ ਗੁਰਦੁਆਰਾ ਬਣਾਇਆ ਗਿਆ ਹੈ, ਜਿਵੇਂ ਕਿ ਤੁਸੀਂ ਦਰਸ਼ਨ ਕਰ ਰਹੇ ਹੋ।
ਵਾਹਿਗੁਰੂ, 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 ਵਾਹਿਗੁਰੂ।
ਗੁਰੂ ਘਰ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਜੀ ਗੁਰੂ ਘਰ ਲੰਗਰ ਛਕਣ ਦੇ ਲਈ। ਇੱਥੋਂ ਨਾਲ ਹੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੀ ਗੁਰੂ ਘਰ ਲੰਗਰ ਚੱਲ ਰਿਹਾ ਹੈ। ਸੋ ਚੱਲਦੇ ਹਾਂ ਜੀ ਤੇ ਗੁਰੂ ਘਰ ਲੰਗਰ ਛਕ ਕੇ ਫੇਰ ਅੱਗੇ ਜਾਵਾਂਗੇ।
ਵਾਹਿਗੁਰੂ, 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 ਵਾਹਿਗੁਰੂ।
Gurudwara Nada sahib ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇਸ ਧਰਤੀ ਤੇ ਦਸਮ ਪਾਤਸ਼ਾਹ ਜੀ ਦੇ ਪਵਿੱਤਰ ਚਰਨ ਪਏ ਨੇ। ਤੇ ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ, ਤੁਸੀਂ ਵੀਡੀਓ ਰੋਕ ਕੇ ਵੀ ਪੜ੍ਹ ਸਕਦੇ ਹੋ। ਤੇ ਭਾਜੀ ਸਾਡੇ ਵੀਰ ਸਾਡੇ ਨਾਲ ਜਾ ਰਹੇ। Gurudwara Nada sahib ਦਰਸ਼ਨ ਕਰਨ ਤੋਂ ਬਾਅਦ ਅਸੀਂ ਲੰਗਰ ਛਕਿਆ ਤੇ ਲੰਗਰ ਛਕਣ ਤੋਂ ਬਾਅਦ ਤੇ ਹੁਣ ਅੱਗੇ ਚਾਲੇ ਪਾ ਦਿੱਤੇ ਤੇ ਹੁਣ ਜਾਵਾਂਗੇ ਜੀ। ਤੇ ਅੱਜ ਰਾਤ ਦਾ ਸਟੇ ਜਿਹੜਾ ਉਹ ਅਸੀਂ ਗੁਰਦੁਆਰਾ ਪੌਂਟਾ ਸਾਹਿਬ ਕਰਾਂਗੇ।
ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਜੀ ਹਰਿਆਣਾ ਦੇ ਵਿੱਚ। ਤੇ ਆਹ ਜਿਹੜਾ ਸ਼ਹਿਰ ਤੁਸੀਂ ਦੇਖ ਰਹੇ ਹੋ ਅੱਗੇ ਆ ਰਿਹਾ, ਇਹ ਹੈ ਜੀ ਸ਼ਹਿਰ ਨਰੈਣਗੜ੍ਹ। ਨਰੈਣਗੜ੍ਹ ਦੇ ਵਿੱਚੋਂ ਹੁੰਦੇ ਹੋਏ ਅੱਗੇ ਜਾਵਾਂਗੇ। ਹਰਿਆਣਾ ਪਾਰ ਕਰਨ ਤੋਂ ਬਾਅਦ ਹੁਣ ਸਾਡੀ ਐਂਟਰੀ ਹੋ ਗਈ ਹਿਮਾਚਲ ਪ੍ਰਦੇਸ਼ ਦੇ ਵਿੱਚ। ਤੇ ਇਹ ਹਿਮਾਚਲ ਪ੍ਰਦੇਸ਼ ਦੇ ਸਿਰਮੌਰ ਡਿਸਟ੍ਰਿਕਟ ਦੇ ਵਿੱਚ ਪੈਂਦਾ ਕਾਲਾ ਅੰਬ। ਜਿਸ ਜਗ੍ਹਾ ਤੋਂ ਆਪਾਂ ਇਸ ਟਾਈਮ ਲੰਘ ਰਹੇ ਹਾਂ, ਇਸ ਜਗ੍ਹਾ ਦਾ ਨਾਮ ਹੈ ਕਾਲਾ ਅੰਬ। ਤੇ ਇਹ ਸਿੱਧਾ ਜਿਹੜਾ ਹੈ ਪੌਂਟਾ ਸਾਹਿਬ ਨੂੰ ਰੋਡ ਜਾ ਰਿਹਾ। ਹਿਮਾਚਲ ਦਾ ਨਾਹਨ ਸ਼ਹਿਰ ਜਿਹੜਾ ਹੈ, ਇਸ ਜਗ੍ਹਾ ਤੋਂ 3 ਕਿਲੋਮੀਟਰ ਸਾਈਡ ਤੇ ਰਹਿ ਜਾਂਦਾ ਹੈ। ਤੇ ਆਹ ਜਿਹੜਾ ਸਿੱਧਾ ਰੋਡ ਜਾ ਰਿਹਾ, ਇਹ ਗੁਰਦੁਆਰਾ ਪੌਂਟਾ ਸਾਹਿਬ ਦੇ ਵੱਲ ਜਾ ਰਿਹਾ। ਤੇ ਆਪਾਂ ਜਾ ਰਹੇ ਹਾਂ ਜੀ ਗੁਰਦੁਆਰਾ ਪੌਂਟਾ ਸਾਹਿਬ ਦੇ ਵੱਲ। ਤੇ ਆਹ ਹੈ ਜੀ ਬੱਦੀ ਵਾਲਿਆਂ ਦਾ ਲੰਗਰ। ਜਿਹੜੇ ਸਾਡੇ ਵੀਰ ਭੈਣ ਭਰਾ ਗੁਰਦੁਆਰਾ ਹੇਮਕੁੰਟ ਸਾਹਿਬ ਜੀ ਦੇ ਦਰਸ਼ਨਾਂ ਦੇ ਲਈ ਜਾਂਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਰਸਤੇ ਦੇ ਵਿੱਚ ਬੱਦੀ ਵਾਲਾ ਲੰਗਰ ਜਿਹੜਾ ਲੱਗਦਾ ਹੈ, ਉਹ ਹੈ ਜੀ ਇਹ ਲੰਗਰ। ਗੁੱਲਰਵਾਲਾ, ਲੇਹੀ, ਕੜੂਆਣਾ, ਇਹ ਪਿੰਡ ਪੈਂਦੇ ਜੀ ਬਿਲਕੁਲ ਬੱਦੀ ਦੇ ਨਾਲ। ਤੇ ਇਹਨਾਂ ਤਿੰਨੇ ਚਾਰਾਂ ਪਿੰਡਾਂ ਦੇ ਵੱਲੋਂ ਸਾਂਝੇ ਤੌਰ ਤੇ ਇਹ ਹਰ ਸਾਲ ਲੰਗਰ ਲਗਾਇਆ ਜਾਂਦਾ ਹੈ, ਜਿਹੜਾ ਕਿ 21 ਦਿਨ ਲਗਾਤਾਰ ਨਿਰੰਤਰ ਚੱਲਦਾ ਰਹਿੰਦਾ ਹੈ।
ਕਿੰਨੀ ਕੁ ਉਮਰ 'ਚ ਯਾਤਰਾ ਤੇ ਗਏ ਸੀ?
ਲਓ ਜੀ, ਅੱਜ ਦੀ ਜਿਹੜੀ ਵੀਡੀਓ ਹੈ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਤੇ ਤੁਸੀਂ ਦੇਖਦੇ ਰਹੋ ਤੇ ਸਾਡੇ ਨਾਲ ਨਾਲ ਕਰਿਓ ਯਾਤਰਾ Gurudwara shri Hemkunt Sahib. ਤੇ ਇਹ ਤੋਂ ਅੱਗੇ ਗੁਰਦੁਆਰਾ ਪੌਂਟਾ ਸਾਹਿਬ ਜਾਵਾਂਗੇ, ਉੱਥੇ ਜਾ ਕੇ ਸਟੇ ਕਰਾਂਗੇ। ਉਹ ਮਿਲਦੇ ਹਾਂ ਜੀ ਫਿਰ ਅਗਲੇ ਬਲੌਗ ਦੇ ਵਿੱਚ। ਸਾਰਿਆਂ ਦਾ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।